ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਫਿਲਮੀ ਅਦਾਕਾਰ Sonu Sood ਦੀ। Sonu Sood ਫਿਲਮਾਂ ਦੇ ਨਾਲ-ਨਾਲ ਉਹ ਇੱਕ ਬੜੇ ਵੱਡੇ ਸਮਾਜ ਸੇਵੀ ਨੇ। ਕਦੋਂ ਉਹ ਸੁਰਖੀਆਂ ਦੇ ਵਿੱਚ ਆਏ ਕਿ ਉਹ ਇੱਕ ਬੜੇ ਵੱਡੇ ਸਮਾਜਿਕ ਸੇਵੀ ਨੇ? ਜਦੋਂ ਕਰੋਨਾ ਵਾਇਰਸ ਆਇਆ ਸੀ, ਲੱਖਾਂ ਲੋਕਾਂ ਨੂੰ ਪਨਾਹ ਦਿੱਤੀ ਗਈ। ਕਰੋਨਾ ਵਾਇਰਸ ਜਿਵੇਂ ਹੀ ਹਟਿਆ, ਲੋਕ ਬੇਰੁਜ਼ਗਾਰ ਹੋ ਗਏ, ਲੋਕਾਂ ਦੇ ਕੋਲ ਕੰਮ ਧੇਲਾ ਨਹੀਂ ਸੀ। Sonu Sood ਨੇ ਬਿਨਾਂ ਜਾਤ, ਬਿਨਾਂ ਧਰਮ, ਬਿਨਾਂ ਭਾਸ਼ਾ, ਯਾਨੀ ਕਿ ਹਰ ਵਰਗ ਦੇ ਲੋਕਾਂ ਦੀ ਵਿੱਤੀ ਅਤੇ ਮਾਲੀ ਸਹਾਇਤਾ ਕੀਤੀ ਤਾਂ ਕਿ ਫਿਰ ਦੁਬਾਰਾ ਉਹ ਆਪਣਾ ਰੋਜ਼ ਰੋਜ਼ਗਾਰ ਚਲਾ ਸਕਣ। Sonu Sood ਕਾਫੀ ਸੁਰਖੀਆਂ ਦੇ ਵਿੱਚ ਰਹੇ। ਹੁਣ ਉਹਨਾਂ ਦੀ ਫਿਲਮ ਫਤਿਹ ਆ ਰਹੀ ਹੈ, ਲੇਕਿਨ ਇੱਕ ਵੱਡਾ ਖੁਲਾਸਾ ਹੋਇਆ ਹੈ Sonu Sood ਨੂੰ ਲੈ ਕੇ। Sonu Sood Punjab ਦੇ ਮੁੱਖ ਮੰਤਰੀ ਬਣ ਸਕਦੇ ਨੇ। ਫਿਰ ਕਹਿੰਦੇ ਮੁੱਖ ਮੰਤਰੀ ਨਹੀਂ ਤਾਂ ਅਰਵਿੰਦ kejriwal ਕਹਿੰਦੇ ਤੁਸੀਂ ਉਪ ਮੁੱਖ ਮੰਤਰੀ ਬਣ ਜਾਓ। ਜੇ ਮੁੱਖ ਉਪ ਮੁੱਖ ਮੰਤਰੀ ਨਹੀਂ ਬਣਨਾ, ਫਿਰ ਤੁਸੀਂ ਪੰਜਾਬ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ ਬਣ ਜਾਓ। ਯਾਨੀ ਕਿ ਵੱਡੀਆਂ ਆਫਰਾਂ ਦਿੱਤੀਆਂ ਗਈਆਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਵੱਲੋਂ Sonu Sood ਨੂੰ। Sonu Sood ਦੀ ਫਿਲਮ ਆ ਰਹੀ ਹੈ ਫਤਿਹ, ਜਿਸ ਦੇ ਵਿੱਚ ਜੈਕਲਿਨ ਫਰਨਾਂਡੀਜ਼ ਵੀ ਹੈ। ਇਧਰ Sonu Sood ਨੇ ਇੰਟਰਵਿਊ ਦਿੱਤੀ, ਉਹਨਾਂ ਨੇ ਕਿਹਾ ਕਿ ਮੈਂ ਪੈਸਾ ਕਮਾਉਣ ਨਾ ਤਾਂ ਮੈਂ ਸਿਆਸਤ ਵਿੱਚ ਜਾਣਾ ਚਾਹੁੰਦਾ ਅਤੇ ਨਾ ਹੀ ਆਪਣਾ ਜਿਹੜਾ ਦਾਅ ਹੈ ਉਹ ਫਿਲਮੀ ਕੈਰੀਅਰ ਤੇ ਲਾਉਣਾ ਚਾਹੁੰਦਾ ਹਾਂ। ਉਹਨਾਂ ਕਿਹਾ ਮੈਂ ਸ਼ੁਰੂ ਤੋਂ ਹੀ ਘਰੋਂ ਪੈਸੇ ਨੂੰ ਲੈ ਕੇ ਘਰੋਂ ਸਟਰੋਂਗ ਹਾਂ, ਮੈਨੂੰ ਜ਼ਿਆਦਾ ਇੰਨਾ ਪੈਸੇ ਦੀ ਲੋੜ ਨਹੀਂ, ਜਿੰਨਾ ਕੁ ਮੈਨੂੰ ਚਾਹੀਦਾ ਹੈ ਓਨਾ ਕੁ ਮੈਨੂੰ ਪਰਮਾਤਮਾ ਦਿੰਦਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਵੱਲੋਂ ਮੈਨੂੰ ਦੋ ਤੋਂ ਤਿੰਨ ਵਾਰ ਆਫਰ ਕੀਤੀ ਗਈ ਐਜ਼ ਏ ਮੁੱਖ ਮੰਤਰੀ, ਉਸ ਤੋਂ ਬਾਅਦ ਐਜ਼ ਏ ਡਿਪਟੀ ਸੀਐਮ, ਉਸ ਤੋਂ ਬਾਅਦ ਐਜ਼ ਏ ਰਾਜ ਸਭਾ ਦੇ ਮੈਂਬਰ। ਉਹਨਾਂ ਨੇ ਕਿਹਾ ਕਿ ਜੇਕਰ ਮੈਂ ਰਾਜਨੀਤਿਕ ਦੇ ਵਿੱਚ ਚਲਾ ਜਾਂਦਾ ਹਾਂ ਤਾਂ ਜਿਹੜੀ ਮੇਰੀ ਪਰਸਨਲ ਜ਼ਿੰਦਗੀ ਹੈ, ਪਰਸਨਲ ਆਜ਼ਾਦੀ ਹੈ, ਉਹ ਰਾਜਨੀਤਿਕ ਪਾਰਟੀਆਂ ਵੱਲੋਂ ਖੋਹ ਲਈ ਜਾਵੇਗੀ, ਕਿ ਉਹ ਰਾਜਨੀਤਿਕ ਪਾਰਟੀਆਂ ਦਾ ਕੰਮ ਹੁੰਦਾ ਹੈ ਇੱਕ ਦੂਜੇ ਉੱਤੇ ਚਿੱਕੜ ਸੁੱਟਣਾ। ਉਹਨਾਂ ਕਿਹਾ ਮੈਂ ਇਸ ਚਿੱਕੜ ਤੋਂ ਬਚਣਾ ਚਾਹੁੰਦਾ ਹਾਂ। ਇਸ ਲਈ ਸੂਤਰ ਦੱਸਦੇ ਨੇ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੇ ਤਾਂ ਆਫਰ ਕਰ ਦਿੱਤਾ ਹੈ ਕਿ ਤੁਸੀਂ ਕਿਸੇ ਵੀ ਸਮੇਂ ਪੰਜਾਬ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਜਾਂ ਰਾਜ ਸਭਾ ਦੇ ਮੈਂਬਰ ਬਣ ਸਕਦੇ ਹੋ। ਇਸ ਦਾ ਖੁਲਾਸਾ ਕੀਤਾ ਹੈ ਫਿਲਮੀ ਅਦਾਕਾਰ ਅਤੇ ਸਮਾਜ ਸੇਵੀ, ਜਿਹੜੇ ਦੋ ਹਜ਼ਾਰ ਵੀਹ ਕਰੋਨਾ ਵਾਇਰਸ ਦੇ ਵਿੱਚ ਬੜੇ ਫੇਮਸ ਹੋਏ Sonu Sood, ਜਿਹੜੇ ਬਿਲੋਂਗ ਕਰਦੇ ਨੇ ਪੰਜਾਬ ਹਲਕਾ ਮੋਗੇ ਤੋਂ। ਧੰਨਵਾਦ।